ਬਾਬਾ ਜੀ, ਜੇਲ੍ਹਾਂ ਤੱਕ ਦੀਆਂ ਵਿੱਚ ਇਹ ਗੋਲੀਆਂ ਫ੍ਰੀ ਦਿੰਦੀ ਆ ਗੌਰਮੈਂਟ। ਉਹਦੇ ਵਿੱਚ ਇੰਨਾ ਨਸ਼ਾ ਹੈ ਪੁੱਛੋ ਨਾ, ਚਿੱਟੇ ਤੋਂ ਵੱਧ ਨਸ਼ਾ ਆ। ਆਪਦੇ ਕਾਰੋਬਾਰ ਆ, ਸਾਨੂੰ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ ਪਰਮਾਤਮਾ ਤੋਂ ਬਿਨਾਂ। ਤੇ ਉਦੋਂ ਦੇ ਇਹ ਆਏ ਨਹੀਂ, ਹੁਣ ਮੂੰਹ ਚੱਕ ਕੇ ਆ ਗਏ ਨੇ ਕਿ ਹਾਂ ਵੀ ਤੁਹਾਡੇ ਉੱਥੇ ਲਿੰਕ ਆ, ਤੁਹਾਡੇ ਉੱਥੇ ਲਿੰਕ ਆ। ਜਦੋਂ ਅਸੀਂ ਉਦੋਂ ਐਕਟਿਵ ਸੀਗੇ, ਉਦੋਂ ਕੋਈ ਸਾਡੇ ਕੋਲ ਆਇਆ ਨਹੀਂ। ਨਾ ਖਾਲਸਾ ਤਾਂ ਹੈਗੀ ਆ, ਸਾਨੂੰ ਕਿਸੇ ਰਾਜ ਦੀ ਲੋੜ ਨਹੀਂ, ਅਸੀਂ ਤਾਂ ਖਾਲਸਾ ਰਾਜ ਸਾਰੇ ਹੀ ਚਾਹੁੰਦੇ ਹਾਂ। ਅਸੀਂ ਇਕੱਲੇ ਪੰਜਾਬ ਨੂੰ ਨਹੀਂ, ਅਸੀਂ ਤਾਂ ਸਾਰੇ ਖਾਲਸਾ ਰਾਜ ਚਾਹੁੰਦੇ ਹਾਂ। ਸਾਡੇ ਪਰਦੇਸ 'ਚ ਵੀ ਚਾਹੁੰਦੇ ਕਿ ਖਾਲਸਾ ਰਾਜ ਹੋਵੇ, ਸੱਚ ਦਾ ਹੀ ਰਾਜ ਹੋਵੇ।
ਅੱਜ ਪੰਜਾਬ ਸਮੇਤ ਵੱਖ-ਵੱਖ ਰਾਜਾਂ ਵਿੱਚ ਐਨ ਆਈ ਏ ਦੀ ਰੇਡ ਹੋ ਰਹੀ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਵੱਲੋਂ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਬੰਗਾ ਦੇ ਨੇੜੇ ਪਿੰਡ ਵਾੜੋਵਾਲ ਵਿਖੇ ਨਿਹੰਗ ਸਿੰਘ ਗੁਰਵਿੰਦਰ ਸਿੰਘ ਗਿੰਦਾ, ਜਿਨ੍ਹਾਂ ਦੇ ਘਰ ਦੇ ਵਿੱਚ ਰੇਡ ਹੋਈ ਹੈ, ਆਪਾਂ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਮੌਜੂਦ ਆ। ਸਿੰਘ ਸਾਹਿਬ ਸਾਡੇ ਨਾਲ ਗਿੰਦਾ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਕੀ ਕਾਰਨ ਹੋਇਆ ਜਿਹੜਾ ਐਨ ਆਈ ਏ ਦੀ ਰੇਡ ਹੋਈ ਹੈ, ਜਾਂ ਪਹਿਲਾਂ ਵੀ ਇਹਨਾਂ ਤੇ ਕੋਈ ਇਹੋ ਜਿਹੇ ਕੇਸ ਚੱਲਦੇ ਨੇ ਜਾਂ ਕੋਈ ਹੋਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਜਾਂ ਗਰਮ ਖਿਆਲੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ। ਆਓ ਆਪਾਂ ਗੱਲ ਕਰਦੇ ਹਾਂ ਸਿੰਘ ਸਾਹਿਬ ਦੇ ਨਾਲ। ਹਾਂਜੀ ਸਿੰਘ ਸਾਹਿਬ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੱਸਿਓ, ਤੁਹਾਡੇ ਐਨ ਆਈ ਏ ਦੀ ਰੇਡ ਹੋਈ ਹੈ, ਕਿੰਨੇ ਕੁ ਵਜੇ ਪੁਲਿਸ ਵਾਲੇ ਜਿਹੜੇ ਆਏ ਹੈ ਤੇ ਉਹਨੇ ਕੀ ਕੀ ਕਿਹਾ?
ਕੋਈ ਮਾਰਨਿੰਗ ਦੇ ਤਕਰੀਬਨ ਹੋ ਹੀ ਗਏ ਹੋਣੇ ਕਿ ਚਾਰ ਪੰਜ ਕੁ ਵਜੇ ਦੇ ਗੇਟ 'ਚ ਆਈ ਸੀਗੀ ਪੁਲਿਸ। ਆਉਂਦਿਆਂ ਉਹਨਾਂ ਨੇ ਡਾਕੂਮੈਂਟ ਵਗੈਰਾ ਦਿਖਾ ਲਈ, ਤਲਾਸ਼ੀ ਦੇਣੀ ਆ ਸਾਡੀ ਕਿ ਐਨ ਆਈ ਏ ਵੱਲੋਂ ਆਏ ਆ ਅਸੀਂ।
ਅੱਛਾ ਜੀ।
ਅਤੇ ਬਸ ਮੈਨੂੰ ਤਾਂ ਬਾਹਰ ਖੜ੍ਹਾ ਕਰ ਦਿੱਤਾ ਸੀ। ਮੁੜ ਕੇ ਸਾਰੇ ਘਰ ਦੀ ਘੱਟੋ ਘੱਟ ਤਲਾਸ਼ੀ ਲਈ ਉਹਨਾਂ ਨੇ, ਸਵੇਰੇ ਨੌ ਕੁ ਵਜੇ ਤੱਕ ਤਲਾਸ਼ੀ ਲੈਂਦੇ ਰਹੇ, ਪੁੱਛ ਗਿੱਛ ਕਰਦੇ ਰਹੇ। ਉਹ ਆਪਣਾ ਸਿੰਘ ਆ, ਮਿੱਤਰ ਆ ਬਾਹਰੋਂ ਹੀ, ਜਿਹੜੇ ਪ੍ਰਦੇਸ਼ ਦੇ ਵਿੱਚ ਸਿੰਘ ਨੇ, ਜਿੱਦਾਂ ਆਪਣਾ ਸ਼ਸਤਰਾਂ ਦਾ ਕੰਮ ਆ ਅਤੇ ਗੱਲਬਾਤ ਹੋ ਜਾਂਦੀ ਆ।
ਇੱਕ ਮਿੰਟ, ਸ਼ਸਤਰਾਂ ਦਾ ਕੰਮ ਕਿਹੜਾ, ਪਿਸਤੌਲ ਵਗੈਰਾ ਬਣਾਉਂਦੇ ਆ ਜਾਂ ਕੁਛ ਹੋਰ, ਜਾਂ ਕੋਈ ਕੋਈ ਸਪਲਾਈ ਵਗੈਰਾ ਕਰਦੇ ਆ?
ਨਹੀਂ, ਪਿਸਤੌਲ ਤਾਂ ਨਹੀਂ, ਆਪਣਾ ਜਿੱਦਾਂ ਸ੍ਰੀ ਸਾਹਿਬਾਂ ਹੋ ਗਈਆਂ, ਪੁਰਾਤਨ ਸ੍ਰੀ ਸਾਹਿਬਾਂ ਹੋ ਗਈਆਂ ਅਤੇ ਹੋਰ ਜਿੱਦਾਂ ਇੱਦਾਂ ਦੀਆਂ ਆਈਟਮਾਂ ਸਿੱਖੀ ਰਿਲੇਟਡ ਹੁੰਦੀਆਂ ਹੀ ਨੇ, ਢਾਲਾਂ ਵਗੈਰਾ ਜਾਂ ਕੁਛ ਹੋਰ, ਉਹ ਵਾਲੀਆਂ ਆਪਾਂ ਜਿੱਦਾਂ ਮੰਨ ਲਓ ਸਿੰਘਾਂ ਨੂੰ ਪੁਰਾਣੀਆਂ ਚਾਹੀਦੀਆਂ ਹੁੰਦੀਆਂ, ਨਵੀਆਂ ਵੀ ਤਿਆਰ ਕਰਕੇ ਦਿੰਦੇ ਹਾਂ, ਪੁਰਾਣੀਆਂ ਵੀ ਦਿੰਦੇ ਹਾਂ ਉਹਨਾਂ ਨੂੰ ਨਾ, ਜਿੱਦਾਂ ਜਿੱਦਾਂ ਕਿਸੇ ਦਾ ਆਪਦਾ ਸ਼ੌਂਕ ਹੈਗਾ ਉੱਦਾਂ ਦਿੰਦੇ।
ਹਾਂਜੀ।
ਉਹ ਆਪਣਾ ਹਰਦੀਪ ਸਿੰਘ ਹੈ ਇੱਕ ਮਿੱਤਰ, ਹੁਣ ਯੂ ਐਸ ਏ ਚਲਾ ਗਿਆ ਉਹ। ਅਤੇ ਜਿਹੜਾ ਇਹਨਾਂ ਨੇ ਮੈਨੂੰ ਦੱਸਿਆ ਉਹਦੇ ਬਾਬਤ ਇਹੀ ਦੱਸਿਆ ਕਿ ਕੋਈ ਬੰਬ ਕਾਂਡ ਹੋਇਆ ਸੀ ਕੈਨੇਡਾ ਦੇ ਵਿੱਚ, ਆਪਣੇ ਇੰਡੀਅਨ ਏਜੰਸੀ 'ਚ, ਐਮਬੈਸੀ ਐਮਬੈਸੀ 'ਚ ਸੀਗਾ ਆਹੋ, ਉੱਥੇ ਉਹ ਉਹਨਾਂ ਦੇ ਨਾਲ ਰਿਲੇਟਡ ਆ ਕੁਛ, ਅਤੇ ਆਪਣਾ ਉਹ ਵਧੀਆ ਮਿੱਤਰ ਆ ਅਤੇ ਆਪਾਂ ਉਹਨਾਂ ਦੇ ਨਾਲ ਰਿਲੇਟਡ ਆ, ਵਧੀਆ ਪ੍ਰੇਮ ਹੈਗਾ, ਪਰਿਵਾਰਿਕ ਪ੍ਰੇਮ ਹੈਗਾ ਉਹਨਾਂ ਦੇ ਨਾਲ ਸਾਰਾ। ਅਤੇ ਉਸ ਮਸਲੇ ਦੇ ਵਿੱਚ ਆਏ ਸੀਗੇ ਕਿ ਕੀ ਕੀ ਕਿੱਦਾਂ, ਯਾਨੀ ਕਿ ਤੁਹਾਡੇ ਨਾਲ ਕੋਈ ਐਕਟੀਵਿਟੀ ਆ ਉਹਦੀ ਤੁਸੀਂ ਅਗਾਂਹ ਕੀ ਕਰਨਾ ਚਾਹੁੰਦੇ ਆ ਜਾਂ ਕਿੱਦਾਂ ਦਾ ਕੁਛ ਤੁਸੀਂ ਨਾਲ ਬੰਦੇ ਜੋੜਦੇ ਆ ਜਾਂ ਕਿਸੇ ਇਸੇ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕੁਝ ਖਾਸ ਨਹੀਂ ਕੀਤੀਆਂ। ਉਹਨਾਂ ਨੂੰ ਇਹੀ ਲੱਗਦਾ ਕਿ ਜਿੱਦਾਂ ਮੰਨ ਲਓ ਕਿ ਅਸੀਂ ਖਾਲਿਸਤਾਨੀ ਪੱਖ ਵਾਲੇ ਹਾਂ, ਯਾਨੀ ਕਿ ਹੋਰ ਮੇਨ ਕੋਈ ਮਸਲਾ ਨਹੀਂ ਹੈਗਾ। ਉਹ ਇਸੇ ਇਸੇ ਰੀਜ਼ਨ 'ਚ ਆਏ ਸੀਗੇ ਕਿ ਆਪਾਂ ਖਾਲਿਸਤਾਨੀ ਪੱਖ ਵਾਲੇ ਹਾਂ।
ਇਹ ਫਿਰ ਤੁਸੀਂ ਕੀ ਦੱਸਿਆ ਉਹਨਾਂ ਨੂੰ ਕਿ ਤੁਸੀਂ ਖਾਲਿਸਤਾਨੀ ਹੋ ਕਿ ਜਾਂ ਅਸੀਂ ਹਿੰਦੁਸਤਾਨ ਨਾਲ ਪਿਆਰ ਕਰਨ ਵਾਲੇ ਹਾਂ, ਅਸੀਂ ਸਿਰਫ ਆਪਣੀ ਕੌਮ ਦੇ ਹੀ ਸ਼ਸਤਰ ਜਿਹੜੇ ਉਹ ਤਿਆਰ ਕਰਦੇ ਹਾਂ?
ਨਹੀਂ, ਇੱਦਾਂ ਦੇਖੋ ਜੀ, ਇਹ ਖਾਲਿਸਤਾਨੀ ਇੰਗਲਿਸ਼ ਦਾ ਸ਼ਬਦ ਮੰਨ ਲਓ ਰਿਲੇਟਡ ਬਣ ਗਿਆ ਖਾਲਿਸਤਾਨੀ ਹੈ ਨਾ, ਇੱਕ ਸਥਾਨ ਦਾ ਨਾਂ ਹੋ ਗਿਆ। ਪਰ ਅਸੀਂ ਅਸੀਂ ਖਾਲਸਾ ਤਾਂ ਹੈਗੇ ਹੀ ਹਾਂ ਹੈ ਨਾ, ਖਾਲਸਾ ਤਾਂ ਹੈਗੇ ਹਾਂ, ਸਾਨੂੰ ਕਿਸੇ ਰਾਜ ਦੀ ਲੋੜ ਨਹੀਂ।
ਜੀ।
ਅਸੀਂ ਤਾਂ ਖਾਲਸਾ ਰਾਜ ਸਾਰੇ ਹੀ ਚਾਹੁੰਦੇ ਹਾਂ। ਅਸੀਂ ਇਕੱਲੇ ਪੰਜਾਬ ਨੂੰ ਨਹੀਂ, ਅਸੀਂ ਤਾਂ ਸਾਰੇ ਖਾਲਸਾ ਰਾਜ ਚਾਹੁੰਦੇ ਹਾਂ। ਪਰ ਇਹ ਪਰਦੇਸ 'ਚ ਵੀ ਚਾਹੁੰਦੇ ਕਿ ਖਾਲਸਾ ਰਾਜ ਹੋਵੇ, ਸੱਚ ਦਾ ਹੀ ਰਾਜ ਹੋਵੇ। ਹੁਣ ਬੈਠਿਆਂ ਇਹਨਾਂ ਦੇ ਨਾਲ ਵੀ ਇਹੀ ਗੱਲ ਹੋਈ ਆ, ਮੈਂ ਕਿਹਾ ਸਾਡੇ ਕੋਲ ਇੰਨੀ ਟੈਕਨੋਲੋਜੀ ਆ, ਤੁਸੀਂ ਮਿੰਟਾਂ ਦੇ ਵਿੱਚ ਮੇਰੇ ਕੋਲ ਘਰ ਆ ਗਏ ਆ। ਬਾਬਾ ਜੀ, ਜੇਲ੍ਹਾਂ ਤੱਕ ਦੀਆਂ ਵਿੱਚ ਇਹ ਗੋਲੀਆਂ ਫਰੀ ਦਿੰਦੀ ਆ ਗੌਰਮੈਂਟ, ਉਹਦੇ ਵਿੱਚ ਇੰਨਾ ਨਸ਼ਾ ਹੈ ਪੁੱਛੋ ਨਾ, ਚਿੱਟੇ ਤੋਂ ਵੱਧ ਨਸ਼ਾ ਆ, ਉੱਤੇ ਗੱਲ ਹੀ ਨਹੀਂ ਠੱਲ ਆਉਂਦੇ।
ਨਹੀਂ, ਇਹ ਇੱਕ ਮਿੰਟ ਰੁਕਿਓ, ਤੁਸੀਂ ਇਹ ਗੱਲ ਕੀਤੀ ਹੈ, ਬੜੀ ਗੰਭੀਰਤਾ ਵਾਲੀ ਗੱਲ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੀਆਂ ਗੋਲੀਆਂ, ਉਹ ਗੋਲੀਆਂ ਜਿਹੜੀਆਂ ਸ਼ਸਤਰਾਂ ਵਾਲੀਆਂ ਗੋਲੀਆਂ, ਪਿਸਤੌਲ ਵਾਲੀਆਂ ਜਾਂ ਕੋਈ ਹੋਰ ਗੋਲੀਆਂ ਆ ਜਾਂ ਕਿ ਨਸ਼ੇ ਵਾਲੀਆਂ ਗੋਲੀਆਂ?
ਨਹੀਂ, ਨਸ਼ੇ ਦੀ ਗੱਲ ਮੈਂ ਇੱਥੇ ਮੈਂ ਇੱਥੇ ਨਸ਼ੇ ਦੀ ਗੱਲ ਕੀਤੀ ਆ। ਮੈਂ ਜਿਹੜੀ ਮੰਨ ਲਓ ਉੱਥੇ ਜਿਹੜੀ ਉਹਨਾਂ ਦੇ ਨਾਲ ਹੀ ਗੱਲ ਹੋਈ, ਇਹੀ ਹੋਈ ਆ ਕਿ ਤੁਸੀਂ ਇਸ ਚੀਜ਼ ਨੂੰ ਵੀ ਠੱਲ ਪਾਓ। ਮੰਨ ਲਓ ਕਿ ਅਸੀਂ ਤਾਂ ਆਮ ਸਿੱਖ ਨੇ, ਘਰਾਂ ਦੇ ਵਿੱਚ ਬੈਠੇ ਆ, ਮਹਿਲ ਦੇਖੇ ਹੋਏ ਨੇ ਸਾਡੇ ਤੁਸੀਂ ਹੈ ਨਾ, ਆਪਦੇ ਕਾਰੋਬਾਰ ਆ, ਸਾਨੂੰ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ ਪਰਮਾਤਮਾ ਤੋਂ ਬਿਨਾਂ।
ਇਹ ਇਹ ਇੱਕ ਦੱਸਿਓ ਕਿ ਇਸ ਤੋਂ ਪਹਿਲਾਂ ਵੀ ਤੁਹਾਡੇ ਤੇ ਕੋਈ ਕੇਸ ਚੱਲਦਾ ਜਾਂ ਕਿ ਕੋਈ ਪਿੰਡ ਵਾਲੇ ਦੀ ਕਿਸੇ ਦੀ ਸ਼ਰਾਰਤ ਆ ਜਾਂ ਕੋਈ ਲੱਗਦੀ ਵਾਲੇ ਦੀ ਸ਼ਰਾਰਤ ਆ ਜਾਂ ਇਨਵੈਸਟੀਗੇਸ਼ਨ ਜਿਹੜੀ ਅੱਜ ਉਹ ਕਰਨ ਆਏ ਆ ਉਹਦੇ ਵਿੱਚ ਕੀ ਕੀ ਤੁਹਾਡੇ ਤੋਂ ਪੁੱਛਿਆ ਤੇ ਕੀ ਕੀ ਕੀਤਾ?
ਨਹੀਂ, ਅਸਲ ਦੇ ਅਸਲ ਦੇ ਵਿੱਚ ਚੱਕਰ ਕੀ ਸੀ, ਮਹਾਰਾਜ ਦੀ ਸਤਿਗੁਰ ਦੀ ਕਿਰਪਾ ਸਦਕਾ ਆਜ਼ਾਦੀ ਅਸੀਂ ਵਿਦੇਸ਼ ਤੋਂ ਆਏ ਹਾਂ, ਦੁਬਈ ਤੋਂ ਤੇਰਾਂ ਚੌਦਾਂ 'ਚ ਆਏ ਸੀ ਉੱਥੇ ਅੰਮ੍ਰਿਤ ਛਕ ਕੇ। ਉਦੋਂ ਕੁ ਦੀ ਇਹ ਐਕਟੀਵਿਟੀ ਜੀ ਹੋ ਰਹੀ ਆ ਖਾਲਿਸਤਾਨ ਟਵੰਟੀ ਟਵੰਟੀ ਵਾਲੀ ਕੁਛ, ਅਤੇ ਆਪਾਂ ਉੱਥੇ ਰਹਿੰਦੇ ਵੀ ਹੁੰਦੇ ਸੀ। ਹੁਣ ਮੰਨ ਲਓ ਕਿ ਜੇ ਹੁਣ ਇੱਕ ਥਾਂ 'ਤੇ ਦਸ ਸਿੰਘ ਰਹਿੰਦੇ, ਇਹ ਤਾਂ ਹੈ ਨਹੀਂ ਕਿ ਆਪਾਂ ਕਿਸੇ ਨੂੰ ਬੁਲਾਉਣਾ ਨਹੀਂ ਛੱਡ ਦੇਣਾ ਜਾਂ ਕਿਸੇ ਕਾਰਨ, ਅਸੀਂ ਤਾਂ ਸਿੰਘਾਂ ਨੂੰ ਸਾਰਿਆਂ ਨੂੰ ਬੁਲਾਵਾਂਗੇ, ਅਸੀਂ ਨੋਰਮਲ ਵੀ ਸਾਰਿਆਂ ਨੂੰ ਬੁਲਾਉਂਦੇ ਹਾਂ। ਅਤੇ ਉਦੋਂ ਦੇ ਇਹ ਆਏ ਨਹੀਂ, ਹੁਣ ਮੂੰਹ ਚੱਕ ਕੇ ਆ ਗਏ ਨੇ ਕਿ ਹਾਂ ਵੀ ਤੁਹਾਡੇ ਉੱਥੇ ਲਿੰਕ ਆ, ਤੁਹਾਡੇ ਉੱਥੇ ਲਿੰਕ ਆ। ਜਦੋਂ ਅਸੀਂ ਉਦੋਂ ਐਕਟਿਵ ਸੀਗੇ, ਉਦੋਂ ਕੋਈ ਸਾਡੇ ਕੋਲ ਆਇਆ ਨਾ। ਹੁਣ ਜਦੋਂ ਅਸੀਂ ਕੰਮਾਂ ਕਾਰਾਂ 'ਚ ਪੈ ਗਏ, ਹੁਣ ਸਾਡੇ ਨਿੱਜੀ ਮਿੱਤਰ ਆ ਸਾਡਾ ਹਰਦੀਪ ਸਿੰਘ, ਸਾਡਾ ਪ੍ਰੇਮ ਆ ਉਹਦੇ ਨਾਲ, ਕਾਰੋਬਾਰੀ।
ਇੱਕ ਮਿੰਟ ਦੱਸਿਓ, ਹਰਦੀਪ ਸਿੰਘ ਜੀ ਕਿਹੜੇ ਸ਼ਹਿਰ ਦੇ ਆ? ਹਰਦੀਪ ਸਿੰਘ ਜੀ ਜਿਨ੍ਹਾਂ ਦਾ ਤੁਸੀਂ ਬਾਰ-ਬਾਰ ਨਾਂ ਰਹੇ ਹੋ, ਉਹ ਕਿਸ ਚੀਜ਼ ਦੇ ਨਾਲ ਰਿਲੇਟਡ ਹੈਗੇ ਆ?
ਹਰਦੀਪ ਹਰਦੀਪ ਸਿੰਘ ਜੀ ਜਿੱਦਾਂ ਮੰਨ ਲਓ ਕਿ ਦੁਬਈ 'ਚ ਇਹ ਸਾਰੇ ਇਕੱਠੇ ਰਹਿੰਦੇ ਹੁੰਦੇ ਸੀ, ਅਸੀਂ ਸਾਰੇ ਆਪਦੇ ਕੰਮਕਾਰ ਕਰਦੇ ਨੇ ਸਾਰੇ। ਜਿੱਦਾਂ ਮੰਨ ਲਓ ਕਿ ਉਹ ਸਿੰਘ ਟਰੱਕ ਚਲਾਉਂਦੇ ਸੀ, ਆਪਾਂ ਲੇਬਰ ਵਗੈਰਾ ਕਰਦੇ ਸੀ। ਗੁਰੂ ਘਰੇ ਚੱਲ ਜਾਣਾ, ਉੱਥੇ ਬੈਠ ਕੇ ਨਿਤਨੇਮ ਕਰ ਲਿਆ, ਗੁਰਬਾਣੀ ਪੜ੍ਹ ਲਈ, ਹੈ ਨਾ, ਕਿ ਆਪਸ ਵਿੱਚ ਹੀ ਵਧੀਆ ਪ੍ਰੇਮ ਬਣ ਜਾਂਦਾ।
ਨਹੀਂ, ਉਹ ਦੁਬਈ ਦੇ ਵਿੱਚ, ਇੰਡੀਆ ਦੇ ਵਿੱਚ ਕਿੱਥੋਂ?
ਇੰਡੀਆ ਦੇ ਵਿੱਚ ਆਪਣੇ ਇੱਥੇ ਲਾਗੇ ਹੀ ਪਿੰਡ ਹੈਗਾ ਉਹਨਾਂ ਦਾ ਚੱਕ।
ਅੱਛਾ, ਉਹ ਕੁਛ ਤੁਹਾਨੂੰ ਕਾਗਜ਼ ਦੇ ਕੇ ਵੀ ਗਏ ਜਾਂ ਤੁਹਾਡੇ ਤੋਂ ਕੁਛ ਕਾਗਜ਼ ਲੈ ਕੇ ਵੀ ਗਏ ਆ ਜਾਂ ਕੋਈ ਲਿਖਤੀ ਰੂਪ ਵਿੱਚ?
ਆਹ ਦਿੱਤੇ ਸਾਨੂੰ ਉਹਨਾਂ ਨੇ ਕਾਗਜ਼ ਦਿੱਤੇ ਨੇ ਦੋ ਕੁ ਸਾਡੀਆਂ ਇਹਨਾਂ ਨੇ ਦੂਸਰੀਆਂ ਕਢਾਈਆਂ ਹੋਈਆਂ ਸੀਗੀਆਂ ਟ੍ਰਾਂਜੈਕਸ਼ਨਾਂ ਵਗੈਰਾ ਬੈਂਕ ਦੀਆਂ ਦੋ ਹਜ਼ਾਰ ਤੇਈ ਦੀਆਂ ਸ਼ਾਇਦ, ਤੇਈ ਕੁ ਵੀਹ ਦੀਆਂ, ਵੀਹ ਤੋਂ ਲੈ ਕੇ ਇਹਨਾਂ ਨੇ ਕਢਾਈਆਂ ਹੋਈਆਂ ਨੇ ਇੱਕੀ ਤੱਕ ਦੀਆਂ ਟ੍ਰਾਂਜੈਕਸ਼ਨਾਂ ਦੀ ਕਾਪੀ ਦੇ ਕੇ ਗਏ ਨੇ।
ਅੱਛਾ ਜੀ, ਤੇ ਕਿੰਨੀ ਕੁ ਟ੍ਰਾਂਜੈਕਸ਼ਨ ਹੋਈ ਆ?
ਟ੍ਰਾਂਜੈਕਸ਼ਨ ਤਾਂ ਉਸ ਟਾਈਮ ਦੀ ਕੋਈ ਰਾਊਂਡ ਫਿਗਰ ਕੁਛ ਕਹਿ ਨਹੀਂ ਸਕਦੇ, ਪੰਦਰਾਂ ਸੋਲਾਂ ਲੱਖ ਦੀ ਹੋਊਗੀ। ਹਾਂਜੀ, ਪੰਦਰਾਂ ਸੋਲਾਂ ਕੁ ਲੱਖ ਦੀ ਕੁਛ ਹੈਗੀ ਇੱਦਾਂ।
ਇਹ ਇਹ ਪੈਸੇ ਫਿਰ ਕਿਹਨੇ ਤੁਹਾਨੂੰ ਭੇਜੇ ਤੇ ਕਿਸ ਚੀਜ਼ ਲਈ?
ਇਹ ਪੈਸੇ ਮਹਾਰਾਜ ਜੀ ਕੰਮ ਆ ਆਪਣਾ ਸ਼ਸਤਰਾਂ ਦਾ, ਆਪਾਂ ਰਜਿਸਟਰ ਸ਼ੋਪ ਵੀ ਰਜਿਸਟਰਡ ਆ ਆਪਣੀ, ਹੈ ਨਾ, ਨਾਲ ਚੋਲਿਆਂ ਦਾ ਕੰਮ ਹੈ, ਇਹ ਸਾਰੇ ਜਿੱਦਾਂ ਮੰਨ ਲਓ ਕਿ ਇਹ ਹਾਂਜੀ
ਮੈਂ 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 ਤੁਹਾਡੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਸੋਲਾਂ ਲੱਖ ਰੁਪਈਆ ਇੱਕ ਸਾਲ ਦੇ ਵਿੱਚ ਜਾਂ ਦੋ ਸਾਲਾਂ ਦੇ ਵਿੱਚ ਜਿਹੜੀ ਤੁਹਾਡੀ ਦੋ ਸਾਲ ਦਾ ਹੋਊਗਾ, ਮਤਲਬ ਤਿੰਨ ਦਾ ਵੀ ਮੰਨ ਲਓ ਸੋਲਾਂ ਲੱਖ ਰੁਪਈਆ ਹੈ ਨਾ।
ਦੋ ਸਾਲ ਦਾ ਹੋ ਸਕਦਾ ਹੈ। ਹਾਂਜੀ ਹਾਂ, ਚਲੋ ਕੋਈ ਮੈਟਰ ਨਹੀਂ ਕਰਦਾ।
ਤੇ ਇਹ ਤਿੰਨ ਸਾਲ ਦੇ ਵਿੱਚ ਸੋਲਾਂ ਲੱਖ ਰੁਪਏ ਦਾ ਉਹ ਕੀ ਭੇਜਿਆ ਉਹਨਾਂ ਤਿੰਨਾਂ ਸਾਲਾਂ ਤੋਂ?
ਨਹੀਂ ਨਹੀਂ ਦੇਖੋ ਇੱਦਾਂ ਜੀ ਜੀ ਹੂੰ ਹੂੰ ਹੂੰ
ਇੱਕ ਮਿੰਟ ਮੇਰੀ ਗੱਲ ਸੁਣਿਓ, ਉਹਨਾਂ ਤਿੰਨਾਂ ਸਾਲਾਂ ਤੋਂ ਬਾਅਦ ਤੁਸੀਂ ਸੋਲਾਂ ਲੱਖ ਰੁਪਈਆ ਫੇਰ ਵੀ ਕਮਾਇਆ?
ਹਾਂ ਹਾਂ ਮੇਰਾ ਤਕਰੀਬਨ ਪਿਛਲੇ ਮਹਾਰਾਜ ਦੀ ਕਿਰਪਾ ਨਾਲ ਮੈਂ ਅਠਾਰਾਂ ਦੇ ਵਿੱਚ ਸ਼ੁਰੂ ਕੀਤਾ ਸੀ ਕੰਮ ਸ਼ਸਤਰਾਂ ਦਾ, ਅਤੇ ਅਠਾਰਾਂ ਤੋਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਕੋਈ ਇੰਨੀ ਕੁ ਹੋਈ ਜਾਂਦੀ ਹੁੰਦੀ ਸੀਗੀ ਦੂਸਰੀ ਕੀ ਕਹਿੰਦੇ ਹੁੰਦੇ ਉਹਨੂੰ ਟ੍ਰਾਂਜੈਕਸ਼ਨ, ਮੰਨ ਲਓ ਕਾਰੀਗਰ ਨੇ ਉਹਨਾਂ ਨੂੰ ਪੈਸੇ ਪਾਉਣੇ ਨੇ, ਜਾਂ ਮੰਨ ਲਓ ਕਿ ਆਪਾਂ ਸ੍ਰੀ ਸਾਹਿਬ ਕੋਈ ਵਧੀਆ ਤਿਆਰ ਕੀਤੀ ਆ, ਉਹ ਕਿਸੇ ਬਾਹਰਲੇ ਸਿੰਘ ਨੇ ਤਿਆਰ ਕਰਵਾਈ ਆ।
ਟ੍ਰਾਂਜੈਕਸ਼ਨ।